ਕੀ ਹੈ ਜੀ ਪੂਰਾ ਮਾਮਲਾ ਇੱਕ ਜੀ ਫੇਕ ਫੇਕ ਜਿਹੜੇ ਸਰਟੀਫିକੇਟਸ ਤੇ ਸਟੈਂਪਿੰਗ ਬਣਾਣ ਆ ਰਹੇ ਜਿਹੜਾ ਗਰੋਹ ਦਾ ਪਰਦਾ ਪਾਸ ਜਲੰਧਰ ਕਮਿਸ਼ਨਰੇਟ ਪੁਲਿਸ ਵੱਲੋਂ ਕੀਤਾ ਗਿਆ ਹੈ ਜਲੰਧਰ ਪੁਲਿਸ ਦੀ ਜਿਹੜੀ ਪੀਐਸ ਸਦਰ ਦੀ ਜਿਹੜੀ ਟੀਮ ਹੈ ਜਿਆ ਈਸਪੀ ਕੈਂਟ ਦੇ ਸੁਪਰਵੀਜ਼ਨ ਹੇਠ ਜਿਨ੍ਹਾਂ ਨੇ ਬਹੁਤ ਹੀ ਬੜੀਆ ਕੰਮ ਕੀਤਾ ਹੈਗਾ ਜਿਹਦੇ ਚ ਅਸੀਂ ਜਿਹੜੇ ਦੋ ਬੰਦੇ ਹੈਗੇ ਪੁਸ਼ਕਰ ਅਤੇ ਵਰਿੰਦਰ ਇਹਨਾਂ ਨੂੰ ਜਿਹੜਾ ਅਰੈਸਟ ਕੀਤਾ ਹੈਗਾ ਇਹਨਾਂ ਕੋਲੋਂ 196 ਫੇਕ ਸਟੈਂਪਸ ਫੇਕ ਡਿਗਰੀਜ਼ फिफ्टी थ्री फेक स्टैप्स सिक्सटीन पासपोर्ट छे लैपटॉप थ्री प्रिंटर वन स्टैंप मेकिंग मशीन आठ मोबाइल फोन है इन तो सीज किए हैं अजय देखिए बेसिकली जिन्हें भी एजुकेशन इंस्टीट्यूट है डॉक्टरस है बैंकस है सीएस है वट एवर जड़े है प्रोफेसनल जड़े है जो डिग्रीज है अड़े डॉक्यूमेंटेन है फेकली फेक जो है करते हैं ਇਨਾਂ ਤੋਂ ਜਿਹੜਾ ਇਨਕਰੀਮੈਂਟ ਮਿਨਟਿੰਗ ਮਟੀਰੀਅਲ ਜਿਹੜਾ ਆਗਮਦ ਹੋਇਆ ਹੈਗਾ ਅਸੀਂ ਫਿਰ 6 ਸਲੇ ਵੇਚਨੇ ਹੈਗੇ ਔਰ ਅਜੇ ਚ ਅਸੀਂ ਡੀਪਲੀ ਇਨਵੈਸਟੀਗੇਟ ਕਰਾਂਗੇ ਕਿਉਂਕਿ ਮੈਟਰ ਬੜਾ ਸੀਰੀਅਸ ਹੈਗਾ ਤੋਂ ਇਹਨੂੰ ਦੇਖ ਕੇ ਅੱਗੇ ਜਿਹੜੀ ਫਰਦਰ ਹੈਗੀ ਇਹਨਾਂ ਦੀ ਅਸੀਂ ਅੱਜ ਇਹਨਾਂ ਨੂੰ ਫਰਦਰ ਪੁਲਿਸ ਰਿਮਾਨ ਚ ਲੈਂਡ ਲੈਂਡ ਦੀ ਅਸੀਂ ਜਿਹੜੀ ਹੈਗੀ ਰਿਕਵੈਸਟ ਦੇਵਾਂਗੇ ਇਹਨਾਂ ਨੂੰ ਫਰਦਰ ਇਨਵੈਸਟੀਗੇਟ ਇਹਨਾਂ ਤੋਂ ਪਹਿਲੇ ਵੀ ਕੋਈ ਮਾਮਲਾ ਦਰਜ ਹੈ ਦੇਖੋ ਜੀ ਇਹਦੇ ਚ ਜਿਹੜਾ ਪੁਸ਼ਪ ਕੁਲ ਹੈ ਉਹਦੇ ਚ ਦੋ ਪੱਚਾ ਪਹਿਲਾਂ ਦਰਜ ਹੈਗਾ ਦ ਪ੍ਰੀਵੀਅਸ ਐਫ ਆਈ ਆਰ ਇੱਕ ਐਫ ਆਈ ਆਰ ਡੀ ਜਨਮਬਰ 7 ਕਮਪਲੈਟ ਪੁਲਿਸ ਜ਼ਿਲंधर ਦੀ ਹੈਗੀ ਉਹ ਵੀ ਸੇਮ ਅੰਡਰ ਸੈਕਸ਼ਨ 420 469 468 ਫੌਜਰੀ ਅਤੇ ਚੀਟਿੰਗ ਤੋਂ ਰਿਲੇਟਡ ਹੈ ਆਦਰ ਜਿਹੜੀ ਐਫ ਆਈ ਆਰ ਹੈ ਉਹ ਪੀ ਐਸ ਬਰਨਾਲਾ ਸਿਟੀ ਦੀ ਹੈਗੀ ਉਹਦੇ ਚ ਵੀ 402 ਸੀ ਦਾ ਦਰਜ ਆਏਗਾ ਇੱਕ ਪੱਚਾ ਇਹਦੇ ਚ ਦਰਜ ਹੈ ਦੂਜੇ ਦੀ ਐਜ ਆਫ ਨੋ ਪ੍ਰੀਵੀਅਸ ਕ੍ਰਿਮੀਨਲ ਹਿਸਟਰੀ ਨਹੀਂ ਪਾਈ ਗਈ ਫਿਰ ਸਟੈਂਪਸ ਵਗੈਰਾ ਮਿਲੇ ਹੈ ਬੈਂਕਸ ਵਗੈਰਾ ਦੀ